ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣਦੀ ਹੈ ਤਾਂ ਅਸੀਂ ਦੋ ਸੋਚਾਂ ਦੇ ਉੱਤੇ ਪੰਜਾਬ ਦੀ ਸੇਵਾ ਕੀਤੀ ਹੈ। ਇੱਕ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਤੇ ਦੂਜੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ। ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸਰਕਾਰ ਬਣਦੇ ਸਾਰ ਹੀ ਇਹ ਨਿਰਦੇਸ਼ ਦਿੱਤੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਤਸਵੀਰ ਅਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਪੰਜਾਬ ਦੇ ਹਰ ਇੱਕ ਸਰਕਾਰੀ ਦਫ਼ਤਰ, ਚਾਹੇ ਉਹ ਸਰਕਾਰੀ ਸਕੂਲ ਹੋਵੇ, ਹਸਪਤਾਲ ਹੋਵੇ, ਡਿਸਪੈਂਸਰੀ ਹੋਵੇ, ਅ, ਸਾਂਝ ਕੇਂਦਰ ਹੋਵੇ ਜਾਂ ਫਿਰ ਉਹ ਡੀਸੀ ਦਾ ਆਫਿਸ ਹੋਵੇ ਜਾਂ ਐਮਐਲਏ ਦਾ ਆਫਿਸ ਹੋਵੇ ਜਾਂ ਮਿਨਿਸਟਰ ਦਾ ਆਫਿਸ ਹੋਵੇ, ਹਰ ਜਗ੍ਹਾ ਹਰ ਪੁਲਿਸ ਸਟੇਸ਼ਨ 'ਚ ਇਹ ਤਸਵੀਰਾਂ ਲਾਜ਼ਮੀ ਕੀਤੀਆਂ। ਇਸ ਦੇ ਨਾਲ ਹੀ ਇੱਕ ਬਹੁਤ ਵੱਡੀ ਧੱਕਾ ਸਾਡੇ ਦਲਿਤ ਸਮਾਜ ਦੇ ਨਾਲ ਜੋ ਹੁੰਦਾ ਆ ਰਿਹਾ ਸੀ, ਉਹ ਇਹ ਸੀ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਜਿੰਨੀਆਂ ਸਾਡੀ ਲਾਅ ਆਫੀਸਰਸ, ਮੈਂ ਖੁਦ ਇੱਕ ਵਕੀਲ ਹਾਂ, ਤਾਂ ਜਿੰਨੇ ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਲਾਅ ਆਫੀਸਰਸ ਦੀ ਜਦੋਂ ਵੀ ਰਿਕਰੂਟਮੈਂਟ ਆਉਂਦੀ ਸੀ, ਭਰਤੀਆਂ ਹੁੰਦੀਆਂ ਸੀ, ਤਾਂ ਉਸ ਦੇ ਵਿੱਚ ਰਿਜ਼ਰਵੇਸ਼ਨ ਲਾਗੂ ਨਹੀਂ ਸੀ। ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਉਹ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਹੋਵੇ ਜਾਂ ਫਿਰ ਕਾਂਗਰਸ ਦੀ ਸਰਕਾਰ ਹੋਵੇ, ਕਿਸੇ ਨੇ ਵੀ ਇਸ ਮੁੱਦੇ ਦੇ ਉੱਤੇ ਕਦੀ ਵੀ ਕੁਝ ਐਕਸ਼ਨ ਨਹੀਂ ਲਿਆ ਤੇ ਸਿਰਫ ਨਾਅਰੇ ਲਾ ਕੇ ਤੇ ਸਿਰਫ ਗੱਲਾਂ ਨਾਲ ਸਾਰ ਦਿੱਤਾ, ਪਰ ਸਾਡੇ ਦਲਿਤ ਸਮਾਜ ਦੇ ਨਾਲ, ਸਾਡੇ ਐਸਸੀ ਭਾਈਚਾਰੇ ਦੇ ਜਿਹੜੇ ਹੋਣਹਾਰ ਵਕੀਲ ਹੈ, ਉਹਨਾਂ ਨਾਲ ਕਦੀ ਕਿਸੇ ਨੇ ਇਨਸਾਫ ਨਹੀਂ ਕੀਤਾ ਤੇ ਇੱਕ ਸਾਫ਼ ਮੈਸੇਜ ਦਿੱਤਾ ਕਿ ਹਾਂ, ਇਹ ਜਿਹੜੀ ਵੱਡੀ ਕੁਰਸੀਆਂ ਇਹ ਤੁਹਾਡੇ ਲਈ ਨਹੀਂ ਹਨ। ਪਰ ਮੈਨੂੰ ਮਾਣ ਇਸ ਗੱਲ ਦਾ ਕਿ ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੇ ਵੀਹ ਸੀਟਾਂ ਆਈਆਂ, ਸਾਨੂੰ ਵਿਪਕਸ਼ ਦੀ ਜ਼ਿੰਮੇਵਾਰੀ ਮਿਲੀ, ਤਾਂ ਬੁਲੰਦ ਆਵਾਜ਼ ਦੇ ਨਾਲ ਇਹ ਮੁੱਦਾ ਵਿਧਾਨ ਸਭਾ 'ਚ ਚੁੱਕਿਆ। ਤੇ ਹੁਣ ਪ੍ਰਮਾਤਮਾ ਨੇ ਇਸ ਟਰਮ ਦੇ ਵਿੱਚ ਸਾਨੂੰ ਸਰਕਾਰ ਦੇ ਰੂਪ 'ਚ ਮੌਕਾ ਦਿੱਤਾ ਸੀ, ਤਾਂ ਸਾਡੇ ਜਿੱਦਾਂ ਹੀ ਸਰਕਾਰ ਬਣਦੇ ਸਾਰ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਦਿਸ਼ਾ ਨਿਰਦੇਸ਼ ਦੇ ਦਿੱਤੇ ਸੀ ਕਿ ਇਸ ਮਸਲੇ ਦੇ ਉੱਤੇ ਫੌਰਨ ਕਾਰਵਾਈ ਸ਼ੁਰੂ ਕੀਤੀ ਜਾਵੇ। ਤੇ ਪੰਜਾਬ ਪੂਰੇ ਦੇਸ਼ ਦੇ ਵਿੱਚ ਪਹਿਲਾ ਸੂਬਾ ਬਣਿਆ ਜਿਹਨੇ ਆਪਣੇ law officers, advocate general office ਦੇ ਵਿੱਚ ਰਿਜ਼ਰਵੇਸ਼ਨ ਨੂੰ ਲਾਗੂ ਕੀਤੀ। ਜਦੋਂ ਇਹ ਲਾਗੂ ਕੀਤੀ ਤਾਂ ਇਸ ਦੇ ਨਾਲ ਅਠਵੰਜਾ ਜਿਹੜੀਆਂ ਪੋਸਟ ਨੇ, ਅਠਵੰਜਾ ਪੋਸਟ, ਉਹ ਸਾਡੇ ਦਲਿਤ ਸਮਾਜ ਦੇ ਵਕੀਲਾਂ ਦੇ ਲਈ, ਹੋਣਹਾਰ ਬੱਚਿਆਂ ਦੇ ਲਈ ਰਿਜ਼ਰਵ ਹੋ ਗਈਆਂ। ਪੰਜਾਬ ਪੂਰੇ ਦੇਸ਼ ਕਰਨ ਵਾਲਾ ਇਹ ਪਹਿਲਾ ਸੂਬਾ ਹੈ। ਪਰ ਅਸੀਂ ਪਿੱਛੇ ਜਿਹੇ ਦੇਖਿਆ ਕਿ ਉਸ ਤੋਂ ਬਾਵਜੂਦ ਵੀ ਪੰਦਰਾਂ ਸੀਟਾਂ ਖਾਲੀ ਰਹਿ ਜਾਂਦੀਆਂ। ਉਸ ਦਾ ਕਾਰਨ ਇਹ ਪਤਾ ਲੱਗਿਆ ਕਿ ਜੋ ਰਿਕੁਆਇਰਮੈਂਟਸ ਹੈ, ਜਦੋਂ ਆਪਾਂ ਅਪਲਾਈ ਕਰਦੇ ਹਾਂ, ਉਹਦੇ ਵਿੱਚ ਬਹੁਤ ਜ਼ਿਆਦਾ ਅ, ਜਿਹੜੇ ਹੈ ਇਨਕਮ ਟੈਕਸ ਦੀ ਤੁਹਾਡੀ ਪ੍ਰੈਕਟਿਸ ਹੋਣੀ ਚਾਹੀਦੀ ਹੈ, ਵੀਹ ਲੱਖ ਰੁਪਇਆ ਸੀਨੀਅਰ ਐਡਵੋਕੇਟ ਜਨਰਲ ਲਈ, ਅ, ਤੇ ਡਿਪਟੀ ਏਜੀ ਲਈ ਦਸ ਲੱਖ ਰੁਪਇਆ, ਜਿਸ ਕਰਕੇ ਬਹੁਤ ਸਾਰੇ ਹੋਣਹਾਰ ਜਿਹੜੇ ਵਕੀਲ ਹੈ ਉਹ ਦਲਿਤ ਸਮਾਜ ਤੋਂ, ਉਹ ਉਹਨਾਂ ਨੂੰ ਹੁਣ ਹੱਕ ਤਾਂ ਮਿਲ ਗਿਆ ਸੀ ਪਰ ਉਹ ਅਪਲਾਈ ਨਹੀਂ ਕਰ ਪਾ ਰਹੇ ਸੀ। ਤਾਂ ਹੁਣ ਉਸ ਦੇ ਉੱਤੇ ਵੀ ਜਿਹੜਾ ਹੈ ਸਾਡੀ ਸਰਕਾਰ ਨੇ ਆਰਡੀਨੈਂਸ ਲਿਆ ਕੇ ਉਹ ਜਿਹੜੇ ਪੈਸੇ ਉਹ ਅੱਧੇ ਤੋਂ ਵੀ ਘੱਟ ਕਰ ਦਿੱਤੇ ਹੈ। ਤੇ ਮੇਰਾ ਇਸ ਤਰ੍ਹਾਂ ਮੰਨਣਾ ਹੈ, ਕਿਉਂਕਿ ਮੇਰਾ ਇਹ ਪੇਸ਼ਾ ਵੀ ਰਿਹਾ, ਕਿ ਹੁਣ ਬਹੁਤ ਸਾਰੇ ਸਾਡੇ ਦਲਿਤ ਸਮਾਜ ਦੇ ਜਿਹੜੇ ਨੌਜਵਾਨ ਨੇ, ਯੰਗ ਪ੍ਰੋਮਿਸਿੰਗ ਲਾਇਰਸ ਨੇ, ਉਹ ਏਜੀ ਆਫਿਸ ਦੀ ਸ਼ਾਨ ਬਣਨਗੇ। ਉਹ ਜਿੱਥੇ ਪੰਜਾਬ ਦੇ ਗਰੀਬਾਂ ਦੇ ਹੱਕ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਵੀ ਜਿਹੜੇ ਹੱਕ ਹੈ, ਉਹਨਾਂ ਦੀ ਰੱਖਿਆ ਜਿਹੜੀ ਹੈ ਉਹ ਹਾਈ ਕੋਰਟ 'ਚ ਕਰਨਗੇ। ਇਹ ਇੱਕ ਬਹੁਤ ਵੱਡੀ ਕਾਮਯਾਬੀ ਹੈ ਤੇ ਜਿਸ ਦੇ ਨਾਲ ਜੋ ਸਾਡੇ ਆਪਾਂ ਚੌਦਾਂ ਤਰੀਕ ਨੂੰ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ, ਜੋ ਬਾਬਾ ਸਾਹਿਬ ਦਾ ਸੁਪਨਾ ਸੀ ਹਰ ਇੱਕ ਨੂੰ ਸਮਾਨਤਾ ਦਾ, ਉਸ ਦੇ ਵੱਲ ਇੱਕ ਜਿਹੜਾ ਮਜ਼ਬੂਤ ਕਦਮ ਹੈ। ਧੰਨਵਾਦ।